ਕਾਫ ਘੁੰਨ ਵੇਲੇ ਕੱਚਾ ਘੜਾ ਬਣਿਆ, ਮੈਨੂੰ ਕੁਝ ਅਫਸੋਸ ਨਾ ਕੱਚਿਆ ਵੇ। ਤੇਰੇ ਕੱਚ ਦੀ ਨਹੀਂ ਪਰਵਾਹ ਸਾਨੂੰ, ਅਸਾਂ ਆਪਣੇ ਪੱਖ ਨੂੰ ਰੱਖਿਆ ਵੇ। ਉਹ ਧੱਕੇ ਪੈਣਗੇ ਦੋਵਾਂ ਜਹਾਨਾਂ ਅੰਦਰ, ਜਿਹੜਾ ਯਾਰ ਦੇ ਕੌਲ ਤੋਂ ਨੱਸਿਆ ਵੇ। ਲਾ ਕੇ ਪ੍ਰੀਤ ਨਾ ਤੋੜੀ ਤੂੰ ਮਹੀਵਾਲਾ, ਇੱਕੋ ਹਰਫ ਉਸਤਾਦ ਨੇ ਦੱਸਿਆ ਏ, ਇੱਕੋ ਹਰਫ ਉਸਤਾਦ ਨੇ ਦੱਸਿਆ ਵੇ। ਉਹ ਜਿੱਥੇ ਜੰਮੇ ਸਨ ਇੱਜ਼ਤ ਮੋਹਬਰੂਮੀ, ਇੱਜ਼ਤ ਬੇਗ ਵੀ ਉਸੇ ਗਰਾਂ ਦਾ ਏ। ਹੁਸਨ ਇਸ਼ਕ ਦੀ ਅਜ਼ਬ ਹੱਦਬੰਦੀ, ਬੰਨਾ ਜੋੜਵਾਂ ਜਿਵੇਂ ਧੁੱਪ ਛਾਂ ਦਾ ਏ। ਦੂਜੀ ਰਾਤ ਗੁਜਰਾਤ ਦੇ ਵਿੱਚ ਆਈ, ਚਰਚਾ ਘਰ ਘਰ ਮਹੀਵਾਲ ਦੇ ਨਾਂ ਦਾ ਏ। ਸੋਹਣੀ ਡੁੱਬੀ ਸੀ ਦਿਲ ਦਰਿਆ ਦੇ ਅੰਦਰ, ਐਵੇਂ ਨਾ ਬਦਨਾਮ ਚਨਾਂ ਦਾ ਏ, ਐਵੇਂ ਨਾ ਬਦਨਾਮ ਚਨਾਂ ਦਾ ਏ। ਕਾਬੂ ਉਹਨਾਂ ਦੇ ਅੱਜ ਤੋਂ ਚੜ੍ਹਨ ਲੱਗੋਂ, ਜਿਹੜੇ ਪਰਖਦੇ ਪਿੱਲਿਆਂ ਕੱਚਿਆਂ ਨੂੰ। ਪਹਿਲਾਂ ਚਾੜ੍ਹ ਭੱਠੀ ਭੱਠਾ ਬਾਲਦੇ ਨੀ, ਫਿਰ ਕਦੋਂ ਵੇਖਣ ਝੂਠੇ ਸੱਚਿਆਂ ਨੂੰ। ਪਿੱਲੇ ਤੋੜ ਤੇ ਪੱਕੇ ਪਾਣੀ ਜੋੜਨ, ਸਕੀ ਮਾਂ ਜੋ ਸਾਂਭਦੀ ਬੱਚਿਆਂ ਨੂੰ। ਅਜ਼ਮਤ ਢਾਕ ਮਸ਼ੂਕ ਦੀ ਉਹ ਮਾਨੇ, ਉਹ ਜਿਹੜਾ ਸਿਰ ਚੱਲੇ ਲਾਂਬੂ ਲਸ਼ਿਆਂ ਨੂੰ, ਉਹ ਜਿਹੜਾ ਸਿਰ ਚੱਲੇ ਲਾਂਬੂ ਲਸ਼ਿਆਂ ਨੂੰ। ਪੁੰਨੂ ਧੋਵਣਾ ਸੀਵਣਾ ਜਿਵੇਂ ਸਿੱਖਿਆ, ਤੈਨੂੰ ਭਾਂਡਿਆਂ ਦੀ ਸਿੱਖਣੀ ਕਾਰ ਪੈਣੀ। ਇੱਕ ਸਾਹ ਵੀ ਲਿਆ ਜੇ ਅਮਰ ਬਾਝੋਂ, ਤੇ ਨਾਲ ਥਥਲਿਆਂ ਤੇ ਤੈਨੂੰ ਮਾਰ ਪੈਣੀ। ਉਹ ਇਸ਼ਕ ਮੁਸ਼ਕ ਬੁੱਝੇ ਕਦੇ ਰਹਿ ਨਹੀਂਓ, ਅੰਤ ਵਿੱਚ ਗੁਜਰਾਤ ਪੁਕਾਰ ਪੈਣੀ। ਅਜ਼ਮਤ ਵਾਂਗਰਾਂ ਕੱਢਣ ਬਾਹਰ ਤੈਨੂੰ, ਤੇ ਕੁੱਲੀ ਅੰਤ ਚਨਾਂ ਤੋਂ ਪਾਰ ਪੈਣੀ, ਕੁੱਲੀ ਅੰਤ ਚਨਾਂ ਤੋਂ ਪਾਰ ਪੈਣੀ।
ਉਹ ਜਾਵੀਂ ਕੱਟ ਪਹਾੜ ਮੁਸੀਬਤਾਂ ਦੇ, ਜੇ ਤੂੰ ਯਾਰ ਦਾ ਵਸਲ ਜ਼ਰੂਰ ਕਰਨਾ। ਉਹ ਭਾਂਡਾ ਖੁਦੀ ਗੁਮਾਨ ਤਕੱਬਰੀ ਦਾ, ਸੱਟ ਸਬਰ ਦੀ ਮਾਰ ਕੇ ਚੂਰ ਕਰਨਾ। ਉਹ ਤੋੜ ਤੱਕ ਜੇ ਦਿਖਿਆ ਸ਼ੱਕ ਮਾਸਾ, ਖਸਮ ਤੱਕ ਦਰਵਾਜ਼ਿਓਂ ਦੂਰ ਕਰਨਾ। ਤੇ ਸੁਰਮੇ ਵਾਂਗ ਜਾਂ ਰੜਕ ਨਾ ਰਹੀ ਅਜ਼ਮਤ, ਤਦੋਂ ਯਾਰ ਨੇ ਨਜ਼ਰ ਮਨਜ਼ੂਰ ਕਰਨਾ, ਤਦੋਂ ਯਾਰ ਨੇ ਨਜ਼ਰ ਮਨਜ਼ੂਰ ਕਰਨਾ। ਸਦਕੇ ਜਾਵਾਂ ਮੈਂ ਤੇਰੀ ਕਾਰਾਗਰੀ ਉੱਤੋਂ, ਹੁੱਲ ਪਈ ਏ ਗਲੀ ਬਾਜ਼ਾਰ ਇੱਕੋ। ਕਸਬ ਵਿੱਚ ਕੋਈ ਤੁਲੇ ਦੇ ਤੁਲਦਾ ਨਹੀਂ, ਤੇ ਖੋਟੇ ਖਰੇ ਕਰਦਾ ਨਜ਼ਰ ਮਾਰ ਇੱਕੋ। ਇੱਕੋ ਗਾਉਣ ਵਾਲਾ, ਇੱਕੋ ਘੜਨ ਵਾਲਾ, ਇੱਕੋ ਚੱਕ ਤੇ ਹੱਥ ਹਥਿਆਰ ਇੱਕੋ। ਇੱਕ ਦੂਜੇ ਦੇ ਨਾਲ ਨਾ ਰਲੇ ਅਜ਼ਮਤ, ਇੱਕੋ ਮਿੱਟੀ ਤੇ ਹੈ ਘੁਮਿਆਰ ਇੱਕੋ, ਇੱਕੋ ਮਿੱਟੀ ਤੇ ਹੈ ਘੁਮਿਆਰ ਇੱਕੋ। ਇੱਕ ਤੋਲਾ ਮਿੱਟੀਓਂ ਕਰੇ ਤਿਆਰ ਬਰਤਨ, ਉਹ ਕਾਰੀਗਰਾ ਤੂੰ ਹੱਦ ਮੁਕਾਈ ਹੋਈ ਏ। ਸਿਫਤ ਵੇਖ ਤੇਰੀ ਨੂਰੀ ਕਰਨ ਸਜਦੇ, ਇੰਜ ਮਿੱਟੀ ਦੀ ਸ਼ਾਨ ਵਧਾਈ ਹੋਈ ਏ। ਤੇ ਵੇਖ ਵੇਖ ਕੇ ਤੇਰੀ ਮੁਸੱਬਰੀ ਨੂੰ, ਮਾਨੀ ਵਰਗਿਆਂ ਹੋਸ਼ ਭੁਲਾਈ ਹੋਈ ਏ। ਅਜ਼ਮਤ ਹੋਰ ਕੀ ਕਰਾਂ ਤਾਰੀਫ ਤੇਰੀ, ਸਿਫਤ ਜ਼ਾਤ ਦੇ ਵਿੱਚ ਸਮਾਈ ਹੋਈ ਏ, ਸਿਫਤ ਜ਼ਾਤ ਦੇ ਵਿੱਚ ਸਮਾਈ ਹੋਈ ਏ। ਤੇ ਮਿੱਟੀ ਪੁੱਟ ਫਿਰ ਉੱਤੋਂ ਘੁੱਟ ਘੁਮਿਆਰ ਕਾਮਲ, ਖੂਬ ਗੋ ਕੇ ਚੱਕ ਤੇ ਸੁੱਟਦਾ ਏ। ਚਾੜ ਚੱਕ ਤੇ ਇਸ਼ਕ ਦੇ ਚਾੜ ਚੱਕਰ, ਹੱਥ ਵਿੱਚ ਲੈ ਹੱਥਾਂ ਉੱਤੋਂ ਕੁੱਟਦਾ ਏ। ਉਹ ਧਾਗੇ ਸਬਰ ਦੇ ਨਾਲ ਤਕਬੀਰ ਪਾ ਕੇ, ਆਵੀ ਵਿੱਚ ਜਾ ਜੋੜਦਾ ਜੁੱਟਦਾ ਏ। ਅਜ਼ਮਤ ਫੇਰ ਜਿਹੜਾ ਸਾਬਤ ਨਿਕਲ ਆਵੇ, ਢਾਕ ਮੌਜ ਮਾਸ਼ੂਕ ਦੀ ਲੁੱਟਦਾ ਏ, ਢਾਕ ਮੌਜ ਮਾਸ਼ੂਕ ਦੀ ਲੁੱਟਦਾ ਏ। ਐ ਮੰਨਣਾ ਵੀ ਕੀ ਮੰਨਣਾ ਏ, ਕਦੀ ਮੰਨ ਲਿਆ ਕਦੀ ਮੰਨਿਆ ਨਾ। ਤੇਰੇ ਉਸ ਯਕੀਨ ਦਾ ਕੀ ਫਾਇਦਾ, ਕਦੀ ਬੰਨ੍ਹ ਲਿਆ ਕਦੀ ਬੰਨ੍ਹਿਆ ਨਾ। ਤੇਰੇ ਸਾਹਮਣੇ ਤਰ ਗਏ ਯਕੀਨ ਵਾਲੇ, ਤੂੰ ਤਾਂ ਬਦਲਿਆ ਵੰਨ ਸਵੰਨਿਆ ਨਾ। ਸਿਦਕ ਸੋਹਣੀ ਦਾ ਵੇਖ ਸਰਦਾਰ ਸਾਈਆਂ, ਤੇ ਕੱਚਾ ਵੇਖ ਅੱਖੀਂ ਮੁੜ ਵੀ ਭੰਨਿਆ ਨਾ, ਕੱਚਾ ਵੇਖ ਅੱਖੀਂ ਮੁੜ ਵੀ ਭੰਨਿਆ ਨਾ।
ਦੀਵੇ ਨਾਲ ਜੇ ਲੱਗਦਾ ਨਹੀਂ ਦੀਵਾ, ਉਹਦੇ ਬਲਣ ਦਾ ਕੋਈ ਸਬਬ ਨਹੀਂ। ਤੇ ਬੇੜੀ ਨਹੀਂ ਮਲਾਹ ਦੇ ਕਦਮ ਥੱਲੇ, ਪਾਰ ਜਾਣ ਦਾ ਢੋ ਤੇ ਢੱਬ ਨਹੀਂ। ਤੇ ਡੱਬਾ ਇੰਜਨ ਹਕੀਕੀ ਤੋਂ ਦੂਰ ਹੋਵੇ, ਕਦੀ ਮੰਜ਼ਲਾਂ ਚੀਰਦਾ ਚੱਬ ਨਹੀਂ। ਬੰਦਾ ਰੱਬ ਤੇ ਨਹੀਂ ਸਰਦਾਰ ਸਾਈਆਂ, ਉਹ ਬਿਨਾਂ ਬੰਦਿਓਂ ਲੱਭਦਾ ਰੱਬ ਨਹੀਂ, ਉਹ ਬਿਨਾਂ ਬੰਦਿਓਂ ਲੱਭਦਾ ਰੱਬ ਨਹੀਂ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸ਼ਾਂਤੀ ਮਿਲੀ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।